ਫਿਰੋਜ਼ਪੁਰ ਦੇ ਵਿੱਚ ਮਾਮੂਲੀ ਤਕਰਾਰ ਦੇ ਚਲਦੇ ਇੱਟਾਂ ਰੋੜੇ ਪੱਥਰ ਚੱਲੇ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਥਰਾਅ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਫਿਰੋਜ਼ਪੁਰ ਦੇ ਪਿੰਡ ਅਲੀਕੇ ਦੀ ਇਹ ਘਟਨਾ ਹੈ, ਜਿੱਥੇ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਜੰਮ ਕੇ ਹੰਗਾਮਾ ਹੋ ਜਾਂਦਾ ਹੈ, ਜਿਹਦੇ ਚਲਦੇ ਇੱਟੇ ਰੋੜੇ ਪੱਥਰ ਤੱਕ ਚਲਾਏ ਜਾਂਦੇ ਨੇ ਤੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਕਿਸ ਤਰੀਕੇ ਦੇ ਨਾਲ ਇੱਕ ਦੂਸਰੇ ਉੱਤੇ ਜਿਹੜੇ ਕਿ ਇੱਟਾਂ ਰੋੜੇ ਪੱਥਰ ਚਲਾਏ ਜਾ ਰਹੇ ਨੇ ਤੇ ਗਾਲੀ ਗਲੋਚ ਕੀਤੀ ਜਾ ਰਹੀ ਹੈ। ਇਸ ਮਾਮਲੇ ਸੰਬੰਧੀ ਦੱਸਿਆ ਜਾ ਰਿਹਾ ਹੈ ਕਿ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਦੋਵਾਂ ਧਿਰਾਂ ਵਿਚਕਾਰ ਬਹਿਸਬਾਜ਼ੀ ਹੋ ਗਈ ਸੀ, ਫਿਰ ਇੱਕ ਦੂਸਰੇ ਤੇ ਇੱਟਾਂ ਰੋੜੇ ਪੱਥਰ ਵਰਸਾਏ ਗਏ। ਦੋਵਾਂ ਧਿਰਾਂ ਵਿਚਾਲੇ ਇੱਕ ਦੂਸਰੇ ਤੇ ਆਰੋਪ ਲਗਾਏ ਜਾ ਰਹੇ ਹਨ ਕਿ ਉਹਨਾਂ ਨੇ ਸਾਡੇ ਸਮਾਨ ਦੀ ਭੰਨ ਤੋੜ ਕੀਤੀ ਹੈ ਤੇ ਤਕਰਾਰ ਵਧੀ ਹੈ।
ਭੰਨ ਤੋੜ ਸਾਡੇ ਜੀ ਬਹੁਤ ਵੇ ਵੀ ਬੁੱਢਾ ਬੁੱਢੀ ਹੈਗੇ ਸੀ।
ਹੂੰ ਹੂੰ
ਇਹ ਘਰੇ ਵੀ ਮੇਰਾ ਨਨਾਣ ਭਈਆ ਵੀ ਲੱਗਦਾ ਗਾ, ਮੇਰਾ ਮੁੰਡਾ ਵੀ ਘਰ ਜਵਾਈ ਇਹਨਾਂ ਰੱਖਿਆ ਹੋਇਆ ਤੇ ਉਹ ਬਾਹਰ ਪੈਲੀ ਤੇ ਸੀ ਤੇ ਬੁੱਢਾ ਬੁੱਢੀ ਦੋਵੇਂ ਦੁਕਾਨ ਤੇ ਸੀ ਤੇ ਦੁਕਾਨ ਤੋਂ ਆ ਕੇ ਵੀ ਇਹਨਾਂ ਦੇ ਗਲ ਗੁਲ ਪੈ ਗਏ ਨੇ।
ਹੂੰ ਹੂੰ
ਇੱਕ ਚੰਗਾ ਕੰਮ ਥੋੜੀ ਇਹਨਾਂ।
ਭੰਨ ਤੋੜ ਵੀ ਕੀਤੀ?
ਭੰਨ ਤੋੜੀ ਬਹੁਤ ਕੀਤੀ ਗੱਲ।
ਇੱਟਾਂ ਰੋੜੇ ਚੱਲੇ?
ਹਾਂ, ਇੱਟਾਂ ਰੋੜੇ ਚੱਲੇ।
ਜ਼ਖਮੀ ਕਿੰਨੇ ਹੋਏ?
ਹਾਂ, ਜ਼ਖਮੀ ਮੇਰੇ ਮੁੰਡੇ ਦੀ ਸੱਟ ਲੱਗੀ।
ਸੱਟ ਲੱਗੀ?
ਹਾਂ, ਪੈਰ ਤੇ ਸੱਟ।
ਹੁਣ ਕਾਰਵਾਈ ਹੋਣੀ ਚਾਹੀਦੀ।
ਹਾਂ, ਇੱਟਾਂ ਰੋੜਾ ਚਲਾਉਂਦੇ ਰਹੇ।
ਕੀ ਕਾਰਨ?
ਇੱਕ ਪਹਿਲਾਂ ਤੋਂ ਜਿਹੜੇ ਅਣਪਛਾਤੇ ਬੰਦੇ ਸੀ, ਪਹਿਲਾਂ ਆਏ ਨੇ ਤਿੰਨ ਜਣੇ, ਫਿਰ ਉਦੋਂ ਦੂਜੀ ਵਾਰੀ ਆਏ ਨੇ ਦੋ ਜਣੇ ਤੇ ਛੇਵੀਂ ਤੀਜੀ ਵਾਰ ਆਏ ਨੇ ਸੱਤ ਜਣੇ।
ਹੂੰ
ਮੈਂ ਇਹਨਾਂ ਨੂੰ ਪੁੱਛਿਆ ਵੀ ਕਿਹਨੂੰ ਲੱਭਦੇ ਜੇ?
ਹੂੰ
ਅਸੀਂ ਦੋ ਜਣੇ ਹੀ ਘਰ ਸੀ, ਬੁੱਢੀ ਤੇ ਮੈਂ, ਦੋਨੇ ਘਰੇ ਸੀ, ਹੋਰ ਕੋਈ ਸਾਡਾ ਜੀਅ ਕੋਈ ਨਹੀਂ ਸੀ। ਜਦੋਂ ਇਹ ਆਏ ਨੇ, ਇਹਨਾਂ ਨੇ ਫਿਰ ਜੋ ਤੀਜੀ ਵਾਰੀ ਤੇ ਆਏ ਨੇ ਤੇ ਇਹ ਸਾਡੇ ਗਲ ਪੈ ਗਏ ਨੇ। ਬਾਹਰ ਇੱਟ ਰੋੜਾ ਵੇ, ਸਾਡੇ ਦੋ ਫਰਿੱਜਾਂ ਤੋੜ ਗਿਆ, ਜੇ ਕੀ ਇਹਨਾਂ ਨੂੰ ਏਸੀਆਂ ਦੇ ਜੀ ਪੱਖੇ ਭੰਨ ਗਏ ਨੇ, ਲੋਕਾਂ ਦੀਆਂ ਟੈਂਕੀਆਂ ਟੁੱਟ ਗਈਆਂ ਨੇ।
ਹੂੰ ਹੂੰ
ਸਾਡੇ ਆ ਸ਼ੀਸ਼ੇ ਟੁੱਟੇ ਪਏ ਨੇ, ਆ ਸ਼ੀਸ਼ੇ ਟੁੱਟੇ ਪਏ ਸਾਡੇ। ਇਹ ਬੰਦਿਆਂ ਨੇ ਅੱਗੇ ਵੀ ਇੱਥੇ ਬਹੁਤ ਵਾਰਦਾਤਾਂ, ਤੀਜੀ ਵਾਰ ਪਿੰਡ 'ਚ ਹੁਣ ਪੰਚਾਇਤ ਇਕੱਠੀ ਹੋਈ ਏ, ਇਹਨਾਂ ਨੇ ਅੱਗੇ ਬਹੁਤ ਤੀਜੀ ਵਾਰ ਵਾਰਦਾਤ ਕੀਤੀ ਏ। ਅੱਗੇ ਰਾਵਾਂ ਸਿੱਖਾਂ ਨਾਲ ਲੜਾਈ ਹੋਈ ਏ, ਉਦੋਂ ਵੀ ਇਹਨਾਂ ਨੇ ਇੱਥੇ ਬਹੁਤ ਵਾਰਦਾਤ ਕੀਤੀ ਸੀ। ਇਹ ਬਹੁਤ ਮਤਲਬ ਵੀ ਮੱਛਰੇ ਹੋਏ ਨੇ। ਇਹਨਾਂ ਦੇ
ਕੀ ਕਾਰਨ ਕੀ, ਲੜਾਈ ਝਗੜੇ ਦਾ ਕਾਰਨ ਕੀ ਹੋ ਗਿਆ?
ਲੜਾਈ ਝਗੜੇ ਦਾ ਇਹ ਬੰਦੇ ਇਹਨਾਂ ਨੇ ਮੰਗਾਏ ਸੀ, ਉੱਥੇ ਕੋਈ ਕੰਮ ਤੇ ਲੱਗੇ ਸੀ, ਉਹ ਤੋਂ ਗੱਲ ਛੋਟੀ ਮੋਟੀ ਜੀ ਗੱਲ ਸੀ, ਇਹਨਾਂ ਨੇ ਬੰਦੇ ਉੱਥੇ ਮੰਗਾ ਤੇ ਉੱਥੇ ਮੁੰਡੇ ਸਾਡੇ ਦੇ ਗਲ ਪਏ।
ਉੱਥੇ ਰੌਲਾ ਪਿਆ? ਰੰਜਿਸ਼ ਰੱਖ ਰੰਜਿਸ਼ ਰੱਖੀ ਹੋਈ ਹੈ?
ਹਾਂ, ਰੰਜਿਸ਼ ਰੱਖਦੇ ਨੇ।
ਹੂੰ
ਉਸ ਰੰਜਿਸ਼ ਨਾਲ ਇਹ ਬੰਦੇ ਜਿਹੜੇ ਪਾਸੋਂ ਮੰਗਾਏ ਸੀ, ਇਹ ਉਹਨੂੰ ਮੁੰਡੇ ਨੂੰ ਵੇਖਦੇ ਸੀ, ਇਹ ਮੁੰਡਾ ਬਾਹਰ ਪੈਲੀ ਦੇ ਫਿਰਦਾ ਸੀ, ਇਹਨੂੰ ਨਹੀਂ ਪਤਾ ਹੈਗਾ ਵੀ ਮੈਨੂੰ ਕਿੱਥੇ ਫਿਰਦੇ ਨੇ ਕਿੱਥੇ ਨਹੀਂ।
ਠੀਕ। ਤੇ ਪਿੰਡ ਦੇ ਨੇ ਬੰਦੇ ਜਿਹੜੇ?
ਨਾ, ਪਾਸੇ ਦੇ ਨੇ।
ਜਿਹੜੇ ਨਹੀਂ, ਜਿਹੜੇ ਭੰਨ ਤੋੜ ਕੀਤੀ।
ਨਹੀਂ ਕਿ ਪਿੰਡ ਦੇ ਬਾਹਰ ਦੇ ਵੀ ਨੇ, ਪਿੰਡ ਦੇ ਵੀ ਤੇ ਬਾਹਰ ਦੇ ਵੀ।
ਜਿਹੜੇ ਪਾਸੋਂ ਬੰਦੇ ਮੰਗਾ ਦੇ ਸਾਡੇ ਘਰੇ ਘੱਲਦੇ ਨੇ, ਪਾਸੋਂ ਮੰਗਾ ਦੇ ਨੇ।
ਠੀਕ। ਹੁਣ ਕੀ ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ?
ਪ੍ਰਸ਼ਾਸਨ ਤੋਂ ਅਸੀਂ ਇਹ ਮੰਗਦੇ ਹਾਂ ਵੀ ਅਸੀਂ ਰਾਤ ਪੁਲਿਸ ਦੇ ਕੋਲੇ ਗਏ ਸੀ, ਉਹਨਾਂ ਕਿਹਾ ਵੀ 10 ਵਜੇ ਆ ਜਾਓ।
ਹੂੰ
ਹੁਣ ਮੈਂ 10 ਵਜੇ ਜਾਊਂਗਾ, ਜੇ ਮੇਰੀ ਕੋਈ ਗੱਲ ਸੁਣੀ ਤਾਂ ਮੈਂ ਗੱਲ ਕਰੂੰਗਾ, ਅੱਗੇ ਨਾ ਹੋਈ ਤਾਂ ਮੈਂ ਕਿਸੇ ਦੀ ਗੱਲ ਨਹੀਂ ਮੰਨਣੀ।
ਠੀਕ।
ਅਸੀਂ ਇਹ ਜਿਹੜਾ ਵਾਰਦਾਤਾਂ ਰੋਜ਼-ਰੋਜ਼ ਕਰਦੇ ਨੇ, ਅਸੀਂ ਨਹੀਂ ਹੋਣ ਦੇਣਾ।
ਹੂੰ
ਇਹ ਜਿਹੜੀਆਂ ਵਾਰਦਾਤਾਂ ਨੇ, ਇਹ ਗਲਤ ਕਰਦੇ ਨੇ।
ਤੇ ਗਲਤ ਸਟੈਪ ਚੁੱਕਦੇ ਨੇ, ਇਹਨਾਂ ਦੇ ਹੱਥ ਜਿਹੜੇ ਨੇ ਪੁੱਠੇ ਡਲੇ ਨੇ ਸਰਕਾਰ ਦੇ ਨਾਲ।
ਉਧਰ ਦੂਜੇ ਪਾਸੇ ਇਹਨਾਂ ਕੁਝ ਹੋਣ ਦੀ ਘਟਨਾ ਜਦੋਂ ਪੁਲਿਸ ਨੂੰ ਮਿਲਦੀ ਹੈ, ਸੂਚਨਾ ਮਿਲਦੀ ਹੈ ਤੇ ਦੱਸਿਆ ਜਾ ਰਿਹਾ ਕਿ ਹਾਲੇ ਤੱਕ ਪੁਲਿਸ ਕੋਈ ਵੀ ਕਾਰਵਾਈ ਅਮਲ 'ਚ ਨਹੀਂ ਲਿਆ ਰਹੀ ਤੇ ਦੋਵੇਂ ਧਿਰਾਂ ਇੱਕ ਦੂਸਰੇ ਤੇ ਗੰਭੀਰ ਇਲਜ਼ਾਮ ਲਗਾ ਰਹੀਆਂ ਨੇ।
ਇਹ ਮੇਰੇ ਭਰਾ ਨੇ।
ਹਾਂ ਹਾਂ।
ਇਹ ਲੰਘਣ ਲੱਗੇ ਤੇ ਇਹਨਾਂ ਨੂੰ ਲੰਘਣ ਨਹੀਂ ਸੀ ਦਿੰਦਾ।
ਹੂੰ
ਸਕੂਲ ਦਾ ਟਾਪਾ ਪਹਿਲਾਂ ਟੁੱਟਾ ਪਿਆ ਸੀ, ਇਹਨਾਂ 2000 ਰੁਪਈਆ ਵੀ ਦੇਤਾ। ਉਹਨਾਂ ਪਲਾਨ ਬਣਾਇਆ ਸੀ, ਮੁੰਡੇ ਸਾਡੇ ਕੇ ਹਥਿਆਰ ਲੈ ਕੇ ਪਹਿਲਾਂ ਬੈਠਾ ਸੀ ਤੇ ਫਿਰ ਉਸ ਮੌਕੇ ਦੇ ਟਾਈਮ ਤੇ ਨਾ ਅਸੀਂ
ਹੂੰ ਹੂੰ
10-12 ਮੁੰਡੇ ਬੁਲਾ ਕੇ ਪਾਏ ਸੀ।
ਮੁੰਡਿਆਂ ਨੂੰ ਨਾ ਵੀ ਆਪਣੇ ਆਪ ਨੂੰ ਬਚਾਇਆ। ਇਹਨਾਂ ਕਮਰਿਆਂ ਤੇ ਇੱਟਾਂ ਰੋੜੇ ਹਥਿਆਰ ਲੈ ਕੇ ਚੜ੍ਹ ਕੇ ਮੈਂ ਮੁੰਡੇ ਨੂੰ ਘਰੇ ਖਿੱਚ ਲਿਆ।
ਹੂੰ। ਚਲਾਏ। ਹੂੰ ਹੂੰ। ਕੁੱਟਮਾਰ ਕੀਤੀ ਮੁੰਡੇ ਨਾਲ ਘੇਰ ਕੇ?
ਹਾਂ, ਇਹਨਾਂ ਕੁੱਟ ਮਾਰ ਕੀਤੀ ਬੱਚਿਆਂ ਨੂੰ ਵੀ, ਬੁੜੀਆਂ ਨੂੰ ਵੀ।
ਠੀਕ।
ਘਰੇ ਕੋਈ ਜੀ ਨਹੀਂ ਸੀ ਸਾਡਾ।
ਇਹ ਤੁਹਾਡੇ ਤੇ ਝੂਠੇ ਆਰੋਪ
ਸਾਡਾ ਮੁੰਡਾ ਵੀ
ਹਾਂ, ਝੂਠੇ
ਲੱਗਦੇ ਨੇ।
ਮੋਟਰਸਾਈਕਲ ਦਾ ਪੱਟ ਦਿੱਤਾ।
ਇਲਜ਼ਾਮ ਲਾਉਂਦੇ ਤੇ ਮੋਟਰਸਾਈਕਲ ਸਾਡੇ ਦੋ ਪੱਟ ਕੇ ਸਾਡਾ ਫੋਨ ਭੰਨ ਦਿੱਤਾ ਇਹਨਾਂ, ਡਾਂਗ ਮਾਰ ਕੇ 28,000।
ਹੂੰ ਹੂੰ।
ਫੋਨ ਵਿਖਾ।
ਹੁਣ ਜਾਂਚ ਹੋਣੀ ਚਾਹੀਦੀ ਇਹਦੀ।
ਜਾਂਚ ਹੋਣੀ ਚਾਹੀਦੀ ਪੁਲਿਸ ਨੂੰ, ਹਰ ਵੇਲੇ ਨਿਕਲ ਜਾਂਦਾ, ਸਿਆਣਾ ਬਿਆਣਾ ਬੰਦਾ ਹੈ।
ਭਾਜੀ, ਇਹ ਕਹਿੰਦੇ ਨਸ਼ੇ ਵੇਚਦੇ, ਐਂ ਕਰਦੇ ਆ।
ਦੇ ਕੀ ਕਾਰਨ? ਹੂੰ ਹੂੰ।
ਮੈਂ ਤਾਂ ਪਹਿਲੀ ਵਾਰੀ ਇੱਥੇ ਅਲੀਕੇ ਪਿੰਡ ਆਇਆ ਵਾਂ, ਰਿਸ਼ਤੇਦਾਰ ਇਹਨਾਂ ਦਾ।
ਰਿਸ਼ਤੇਦਾਰ ਇਹਦੇ?
ਹਾਂਜੀ, ਮੇਰੀ ਮਾਸੀ ਲੱਗਦੀ ਆ।
ਅੱਛਾ ਅੱਛਾ।
ਮੈਂ ਗਲੀ ਥਾਣੀ ਨਾ, ਮਾਸੀ ਦਾ ਮੁੰਡਾ ਬਿਮਾਰ ਸੀ, ਅਸੀਂ ਤਲਵੰਡੀਓਂ ਲੈ ਕੇ ਆਏ, ਘਰੇ ਛੱਡਣ ਆਉਂਦੇ ਪਏ ਸੀਗੇ, ਇਹ ਸਾਡੇ ਗਲ ਪੈ ਗਏ ਰਾਹ 'ਚ ਰੁਕ ਕੇ।
ਹੂੰ ਹੂੰ। ਹੂੰ ਹੂੰ। ਹੂੰ ਹੂੰ। ਘੇਰ ਕੇ ਕੁੱਟਮਾਰ ਕੀਤੀ?
ਹਾਂਜੀ।
ਅੱਛਾ, ਉਸ ਤੋਂ ਬਾਅਦ ਕੀ ਇੱਟਾਂ ਰੋੜੇ ਵੀ ਚੱਲੇ ਕੋਈ?
ਇਸ ਤੋਂ ਬਾਅਦ ਗਾਲਾਂ ਹੀ ਗਲੋਚ, ਇੱਟਾਂ ਬੜੀਆਂ ਮਾਰੀਆਂ, ਸਾਡੇ ਵਾਧੂ ਸੱਟਾਂ ਵੱਜੀਆਂ ਹੋਈਆਂ।
ਹਾਂ ਹਾਂ।
ਇਹਨੇ ਬੰਦੇ ਪਹਿਲਾਂ ਇਕੱਠੇ ਕਰ ਲਏ
ਅੱਛਾ ਅੱਛਾ।
ਹਾਂਜੀ।
ਸੀ, 20-25 ਪਲਾਨ ਬਣਾ ਕੇ ਬੈਠਾ ਸੀ।
ਇਕੱਠੇ ਕਰਕੇ
ਸਾਰੇ ਮੁੰਡੇ ਸੱਦੇ ਹੋਏ ਇਹਨਾਂ ਨੇ, ਬਦਮਾਸ਼ ਬਦਮੂਸ਼ ਸਾਰੇ।
ਤੁਹਾਡੇ ਤੇ ਹੁਣ ਕੀ ਝੂਠੇ ਆਰੋਪ ਲਗਾ ਰਹੇ?
ਹਾਂਜੀ, ਪਿਸਤੌਲ ਵੀ ਵਿਖਾਉਂਦੇ ਸੀਗੇ।
ਅੱਛਾ, ਹੁਣ ਕੀ ਇਹਨਾਂ ਬਿਲਕੁਲ ਜਾਂਚ ਹੋਣੀ ਚਾਹੀਦੀ ਪੁਲਿਸ ਵੱਲੋਂ।
ਹੋਣੀ ਚਾਹੀਦੀ ਹੈ ਜੀ, ਕਾਰਵਾਈ ਕਰਨੀ ਚਾਹੀਦੀ। ਇੱਟਾਂ ਵੇਖੋ ਜੀ ਵਾਧੂ ਖਿਲਰੀਆਂ ਹੋਈਆਂ।
ਹਰ ਵੇਲੇ ਧੱਕਾ ਕਰਦਾ, ਸਿਆਣਾ
ਠੀਕ।
ਹਾਂਜੀ, ਬਜ਼ੁਰਗ ਬੰਦਾ ਜੀ, ਸਾਡੇ ਪਿਓਾਂ ਦੀ ਉਮਰ ਦਾ,
ਬਿਆਣਾ ਗੱਲ ਛੇੜ ਕੇ ਬੰਦੇ ਨੂੰ
ਹੂੰ ਹੂੰ।
ਉਹਨੇ ਸਾਨੂੰ ਗਾਲਾਂ ਕੱਢੀਆਂ ਗੰਦੀਆਂ, ਅਸੀਂ
ਧੱਕਾ ਹੀ ਕੀਤੀ,
ਹੂੰ ਹੂੰ।
ਫਿਰ ਵੀ ਨਹੀਂ ਬੋਲੇ, ਇੱਜ਼ਤ ਰੱਖ ਲਈ ਕਿ ਬਜ਼ੁਰਗ ਬੰਦਾ ਵਾ।
ਧੱਕਾ ਕਰ
ਠੀਕ।
ਉਹ ਮੇਰਾ ਬੇਟਾ ਜੀ ਬਿਮਾਰ ਹੈ ਤੇ ਇੱਕ ਉਂਝ ਨਹੀਂ ਠੀਕ ਰਹਿੰਦਾ ਤੇ ਇੱਕ ਸ਼ਹਿਰ ਰਹਿੰਦਾ, ਉਹ ਤਾਂ ਸਾਡੇ ਕੋਲ ਰਹਿੰਦਾ ਹੀ ਨਹੀਂਗਾ।
ਹੂੰ ਹੂੰ।
ਮੇਰੇ ਘਰ ਵਾਲਾ ਵੀ ਮਰਿਆ ਹੋਇਆ।
ਹੂੰ ਹੂੰ।
ਅੱਗੇ ਵੀ ਇਹਨਾਂ ਸਾਡਾ ਇੱਕ ਬੰਦਾ ਮਾਰਿਆ ਹੋਇਆ, ਕਤਲ ਕੀਤਾ ਸੀ।
ਹੂੰ
ਇਹਨਾਂ ਨੂੰ ਹੋ ਗਿਆ ਮਾਫ, ਹੁਣ ਫੇਰ ਦੁਬਾਰੇ ਰਿਸ਼ਤੇਦਾਰ ਸੱਦੇ, ਉਹ ਮੁੰਡਾ ਗਿਆ ਕੰਮ ਤੇ, ਉੱਥੇ ਢਿੱਲਾ ਹੋ ਗਿਆ ਤੇ ਉੱਥੋਂ ਲੈਣ ਗਏ ਨੇ ਤੇ ਅੱਗੋਂ ਇਹ ਗਲ ਪਏ ਗਏ ਨੇ ਫੇਰ।
ਹੂੰ। ਕੁੱਟਮਾਰ ਕੀਤੀ?
ਹਾਂ, ਕੁੱਟਮਾਰ ਕੀਤੀ।
ਮੋਬਾਈਲ
ਇਹ ਕਹਿੰਦੇ ਨੇ ਗਲੀਆਂ 'ਚ ਫਿਰਦੇ, ਅਸੀਂ ਮੁੰਡਾ ਲੈ ਕੇ ਭੱਜੇ ਫਿਰਨੇ ਆਪਦਾ।
ਫਿਰ ਪਿੰਡ
ਮੇਰਾ ਮੁੰਡਾ ਇੰਨਾ ਦਿਹਾਰਾ।
ਫਿਰ ਪਿੰਡ ਦੇ ਵਿੱਚ ਇੱਟਾਂ ਰੋੜੇ ਵੀ ਚਲਾਏ ਨੇ ਗਲੀ 'ਚ?
ਹਾਂਜੀ, ਬਹੁਤ ਜ਼ਿਆਦਾ ਚਲਾਏ ਨੇ। ਇਹ ਸਾਨੂੰ ਇਹਨਾਂ ਦਾ ਖਤਰਾ ਹੀ ਖਤਰਾ ਹੈ। ਇਹਨਾਂ ਦੇ ਖੂਨ ਮੂੰਹ ਲੱਗਾ ਹੈ ਕਿ ਇਹ ਸਾਡੇ ਹਰ ਬੰਦੇ ਦੇ ਗਲ ਪੈਂਦੇ ਤੇ ਬੰਦੇ ਮਾਰਦੇ ਨੇ,
ਬੰਦਾ ਅੱਗੇ ਸਾਡਾ ਮਾਰ ਦਿੱਤਾ।
ਹੂੰ।
ਨਾਲ ਬੁੜੀਆਂ ਰਲ ਜਾਂਦੀਆਂ ਨੇ। ਸਰਪੰਚ ਤੇ ਸਰਪੰਚ ਬੰਦੇ ਮਰਾਉਂਦਾ ਬਸ।
ਸਾਬਕਾ?
ਹਾਂਜੀ।
ਹਾਂ,
ਅੱਛਾ।
ਸਾਡੇ ਫੋਨ ਤੋੜਤੇ।
ਕੋਈ ਜਾਣ ਕਰ ਲਈ ਚਾਹੇ ਉਹਨੇ
ਹੁਣ ਜਾਂਚ ਹੋਣੀ ਚਾਹੀਦੀ ਬਿਲਕੁਲ ਜੀ।
ਆਹ ਵੇਖੋ ਭਾਈ, ਸਾਡੇ ਫੋਨ ਤੋੜਤੇ।
ਹਾਂਜੀ।
ਮਾਰ ਮਾਰ ਕੇ
ਇਹ ਕਿੰਨੇ ਪੰਜ ਸੱਤ ਜਣੇ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਨੇ, ਇਹ ਚਾਰ ਜਣੇ ਨੇ ਮੁੰਡੇ ਤੇ ਦਵਾਈ ਲੈ ਕੇ ਲਗੇ ਆਂਦੇ ਨੇ, ਇਹ ਉਹਦੇ ਗਲ ਪੈ ਗਏ ਨੇ।
ਕਿਸ ਚਾਹ ਤੋਂ ਵੀ ਬੁਲਾ ਲਾ।